ਜੋ ਸਾਡਾ ਐਸਸੀ ਬੀਸੀ ਮਹਾਂਪੰਚਾਇਤ ਪੰਜਾਬ ਵੱਲੋਂ ਫੇਸ ਸੱਤ ਦੀਆਂ ਲਾਈਟਾਂ ਕੋਲੇ ਧਰਨਾ ਲਗਭਗ ਡੇਢ ਸਾਲ ਤੋਂ ਚੱਲ ਰਿਹਾ ਹੈ, ਜਿੱਥੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਮਾਨਯੋਗ ਅਦਾਲਤ ਦਾ ਵੀ ਕੁੰਡਾ ਖੜਕਾਇਆ ਤੇ ਹੋਰ ਵੀ ਜਿਹੜੀ ਹੈ ਚਾਰਾ ਰਜੋਈ ਅਸੀਂ ਕਰ ਰਹੇ ਨੇ। ਉਸ ਦੇ ਨਾਲ ਨਾਲ ਹੀ ਐਸਸੀ ਤੇ ਬੀਸੀ ਲੋਕ, ਜਿਹੜੇ ਪਛੜੇ ਵਰਗ ਦੇ, ਪਛੜੀ ਸ਼੍ਰੇਣੀਆਂ ਦੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਜਿਨ੍ਹਾਂ ਦੀ ਆਵਾਜ਼ ਸਰਕਾਰ ਤੱਕ, ਪ੍ਰਸ਼ਾਸਨ ਤੱਕ ਨਹੀਂ ਜਾਂਦੀ, ਉਹ ਇੱਥੇ ਮੋਰਚੇ ਤੇ ਆਪਣੀਆਂ ਸਮੱਸਿਆਵਾਂ ਲੈ ਕੇ ਆ ਜਾਂਦੇ ਨੇ। ਜਿਵੇਂ ਗੱਲ ਕਰ ਲਈਏ ਪਿੰਡ ਕੁੰਬੜੇ ਤੋਂ ਸਾਡੇ ਸੋਨੀਆ ਰਾਣੀ ਜੀ ਹੈ ਤੇ ਉਹਨਾਂ ਦੀ ਜਿਹੜੀ ਹੈ ਗੁਰਦੁਆਰਾ ਗੁਰਦੁਆਰਾ ਭਗਤ ਨਾਮਦੇਵ ਫੇਸ ਗਿਆਰਾਂ ਚ ਵੀਹ ਤਰੀਕ ਨੂੰ ਮਾਰਕੁੱਟ ਹੁੰਦੀ ਹੈ ਤੇ ਉਹ ਸਿਰਫ ਦਾ ਸਿਰਫ ਦਿਹਾੜੀ ਤੇ ਰੋਟੀ ਦਾ ਲੰਗਰ ਬਣਾਉਣ ਜਿਹੜੀ ਹੈ ਦਿਹਾੜੀ ਤੇ ਗਈਆਂ ਵੇ ਸੀ, ਦੋਨੇ ਭੈਣਾਂ ਤੇ ਦੋਨੇ ਬੱਚੀਆਂ ਤੇ ਹੋਰ ਵੀ ਲੰਗਰੀ ਹੈ ਸੀ। ਤੇ ਜਦੋਂ ਲੰਗਰ ਵਰਤ ਬਣਾ ਦਿੰਦੇ ਆ, ਦੁਪਹਿਰ ਨੂੰ ਦੋ ਢਾਈ ਵਜੇ ਜਦੋਂ ਘਰ ਵਾਸਤੇ ਆਪਣੇ ਖਾਣ ਵਾਸਤੇ ਰੋਟੀ ਲਿਫਾਫੇ 'ਚ ਕਹਿੰਦੇ ਵੀ ਸਾਨੂੰ ਲਿਫਾਫੇ 'ਚ ਰੋਟੀ ਪਾ ਦਿਓ ਜੀ, ਅਸੀਂ ਘਰੇ ਜਾ ਕੇ ਖਾ ਲਾਂਗੇ ਤੇ ਸਾਡੀ ਮਿਹਨਤਨਾਮਾ ਦੇ ਦਿਓ, ਤਾਂ ਉੱਥੇ ਦੇ ਅਕੌਥੀ ਸੇਵਾਦਾਰਾਂ ਨੇ ਜਿਹੜੇ ਬੁਰੀ ਤਰ੍ਹਾਂ ਇਹਨਾਂ ਦੀ ਇੱਕ ਲੰਗਰ ਖੀਰ ਮੰਗਣ ਦੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਬੱਚਿਆਂ ਦੀ ਮਾਰਕੁੱਟ ਕੀਤੀ ਗਈ, ਸੋਨੀਆ ਰਾਣੀ ਦੀ ਮਾਰਕੁੱਟ ਕੀਤੀ ਗਈ, ਉਹਦੀ ਭੈਣ ਦੀ ਮਾਰਕੁੱਟ ਕੀਤੀ ਗਈ ਜੁੱਤੀਆਂ ਨਾਲ। ਤੇ ਨਾਲ ਇੱਕ ਜਿਹੜਾ ਹੈ ਕੀਮਤੀ ਫੋਨ ਜਿਹਦੇ 'ਚ ਬਹੁਤ ਸਾਰੇ ਡਾਕੂਮੈਂਟ ਸੀ, ਜਿਵੇਂ ਇਸ ਬੀਬੀ ਦਾ ਬੱਚਾ ਪ੍ਰਵਾਸੀ ਮਜ਼ਦੂਰਾਂ ਨੇ ਪਿਛਲੇ ਗਿਆਰ੍ਹਵੇਂ ਮਹੀਨੇ 'ਚ ਤੇਰਾਂ ਤਰੀਕ ਨੂੰ ਬਹੁਤ ਬੁਰੀ ਬੇਰਹਿਮੀ ਨਾਲ ਮਾਰ ਦਿੱਤਾ ਸੀ, ਜਿਹਦਾ ਏਅਰਪੋਰਟ ਰੋਡ ਵੀ ਜਾਮ ਕਰਨਾ ਪਿਆ। ਇਹ ਬੀਬੀ ਪਹਿਲਾਂ ਹੀ ਪੀੜਤ ਸੀ, ਜਿਹੜੇ ਕੇਸ ਨੂੰ ਅਸੀਂ ਲੜ ਰਹੇ ਹਾਂ ਹਾਲੇ ਅੱਗੇ। ਉਸ ਦੇ ਵਿੱਚ ਜਿਹੜਾ ਫੋਨ 'ਚ ਬਹੁਤ ਸਾਰੇ ਸਬੂਤ ਸੀ ਇਸ ਕੇਸ ਦੇ ਰਿਲੇਟਡ ਜਿਹੜੇ ਉਸ ਫੋਨ 'ਚ ਹੈਗੇ। ਅਸੀਂ ਇਸ ਮੈਟਰ ਨੂੰ ਲੈ ਕੇ ਮੈਂ ਖੁਦ ਜਾ ਕੇ ਲੇਡੀਜ਼ ਜਿਹੜੀਆਂ ਉੱਥੇ ਛਡਾਈਆਂ ਵੀਹ ਤਰੀਕ ਨੂੰ, ਛਡਾ ਕੇ ਪੀਸੀਆਰ ਬੁਲਾਈ, ਥਾਣੇ 'ਚ ਦਰਖਾਸਤ ਦਈ, ਪਰ ਥਾਣੇ ਦੇ ਜਿਹੜੇ ਕਰਮਚਾਰੀ ਨੇ ਉਹ ਜਮਾਂ ਅੱਖਾਂ ਮੀਚ ਕੇ ਕੰਨ ਬੰਦ ਕਰਕੇ ਬੈਠੇ ਨੇ। ਜਿਨ੍ਹਾਂ ਕੋਲ ਪਰਿਵਾਰ ਨੂੰ ਲੈ ਕੇ ਮੈਂ ਖੁਦ ਦੋ ਵਾਰੀ ਜਾਇਆ, ਦੋ ਵਾਰੀ ਸਿਰਫ ਆਨੇ ਦੇ ਬਹਾਨੇ ਆ। ਜਦੋਂ ਆ ਤੁਹਾਨੂੰ ਇੱਕ ਰਿਕਾਰਡਿੰਗ ਭੇਜਦੇ ਆ, ਉੱਥੇ ਦਾ ਜਿਹੜਾ ਤਫਤੀਸ਼ੀ ਅਫਸਰ ਦੀ ਉਹਦੀ ਰਿਕਾਰਡਿੰਗ ਹੈ, ਜਿਸ ਵਿੱਚ ਬੀਬੀ ਨੂੰ ਕਹਿ ਰਿਹਾ ਵੀ ਸੌਰੀ ਫੀਲ ਕਰਾ ਸਕਦੇ ਆ, ਮੰਨ ਸਕਦੇ ਆ, ਤੁਹਾਡੇ ਪੇਮੈਂਟ ਜਿਹੜੀ ਹੈ ਮੋਬਾਈਲ ਦੀ ਪੇਮੈਂਟ ਦਵਾ ਸਕਦੇ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ। ਤੇ ਸਾਡੀਆਂ ਸਰਕਾਰਾਂ ਕਹਿੰਦੀਆਂ ਸੀ ਔਰਤਾਂ ਦਾ ਬਹੁਤ ਵੱਡਾ ਜਿਹੜਾ ਸਤਿਕਾਰ ਹੋਣਾ ਚਾਹੀਦਾ, ਅਸੀਂ ਵੀ ਕਰਦੇ ਹਾਂ ਸਤਿਕਾਰ, ਸਤਿਕਾਰ ਹੋਣਾ ਚਾਹੀਦਾ। ਥਾਣੇ 'ਚ ਬੀਬੀਆਂ ਨੂੰ ਬਾਰ-ਬਾਰ ਬੁਲਾਇਆ ਨਹੀਂ ਜਾਊਗਾ ਤੇ ਜਿਹੜੇ ਲੇਡੀਜ਼ ਕੇਸ ਨੇ ਉਹ ਲੇਡੀਜ਼ ਜਿਹੜੀ ਹੈਗੀ ਉਹ ਡੀਲ ਕਰੂਗੀ। ਪਰ ਲੇਕਿਨ ਇੱਕ ਥਾਣੇਦਾਰ, ਇੱਕ ਏਐਸਆਈ ਕਿਵੇਂ ਬੀਬੀ ਨੂੰ ਡਰਾਉਂਦਾ ਤੇ ਧਮਕਾਉਂਦਾ ਤੇ ਕਹਿੰਦਾ, ਸਾਰੀਆਂ ਗੱਲਾਂ ਤੁਹਾਡੇ ਕੋਲੇ ਰਿਕਾਰਡਿੰਗ 'ਚ ਚੱਲੂਗੀਆਂ, ਅਸੀਂ ਰਿਕਾਰਡਿੰਗ ਸਾਡੇ ਕੋਲੇ ਹੈਗੀ ਉਸਦੀ। ਤੇ ਸੋਨੀਆ ਰਾਣੀ ਨੇ ਅੱਜ ਇਹ ਤਹੱਈਆ ਕੀਤਾ, ਬਲਵਿੰਦਰ ਸਿੰਘ ਨੇ, ਉਹਦੇ ਬੱਚਿਆਂ ਨੇ, ਵੀ ਜੇਕਰ ਸਾਨੂੰ ਹੁਣ ਦਸ ਦਿਨ 'ਚ ਇਨਸਾਫ ਨਹੀਂ, ਨਿਆਂ ਨਹੀਂ ਮਿਲਿਆ, ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋਈ, ਤਾਂ ਅਸੀਂ ਬੁੱਧਵਾਰ ਸੱਤ ਤਰੀਕ ਦਿਨ ਬੁੱਧਵਾਰ ਨੂੰ ਸਾਢੇ ਗਿਆਰਾਂ ਵਜੇ ਗਿਆਰਾਂ ਫੇਸ ਥਾਣੇ ਦਾ ਘਿਰਾਓ ਕਰਾਂਗੇ। ਨਾਲੇ ਉੱਥੇ ਬੀਬੀ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਬੱਚਿਆਂ ਨੂੰ ਲੈ ਕੇ ਗਿਆਰਾਂ ਫੇਸ ਥਾਣੇ ਦੇ ਮੂਹਰੇ ਬੈਠੂਗੀ, ਜਿਸ ਦੀ ਜ਼ਿੰਮੇਵਾਰੀ ਇੱਥੇ ਦੇ ਡੀਸੀ ਦੀ, ਇੱਥੇ ਦੇ ਐਸਐਸਪੀ ਦੀ, ਮਾਨਯੋਗ ਪੰਜਾਬ ਦੇ ਡੀਜੀਪੀ ਦੀ ਤੇ ਉਸਦੇ ਐਸਐਚਓ ਦੀ ਸੰਬੰਧਿਤ ਦੀ ਹੋਵੇਗੀ। ਜੇ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਤੇ ਬੀਬੀ ਦਾ ਕੋਈ ਵੀ ਕਿਸੇ ਤਰ੍ਹਾਂ, ਤੇ ਇਸ ਪਰਿਵਾਰ ਨੂੰ ਲੈ ਕੇ ਅਸੀਂ ਜਿਹੜਾ ਮੋਰਚੇ ਆਗੂ ਸਾਹਿਬਾਨ, ਸਾਡੇ ਪ੍ਰਿੰਸੀਪਲ ਬਨਵਾਰੀ ਲਾਲ ਜੀ, ਹਰਨੇਕ ਸਿੰਘ ਜੀ ਬਲੋਆ, ਕਰਮਜੀਤ ਸਿੰਘ ਜੀ, ਹੋਰ ਸਾਰੇ ਸਾਡੇ ਸਾਥੀ ਸੱਜਣ ਉਹਦੀ ਪੂਰੀ ਅਗਵਾਈ ਕਰਨਗੇ ਤੇ ਪੂਰੀ ਜਿਹੜੀ ਸਪੋਰਟ ਕਰਨਗੇ, ਤਾਂ ਕਿ ਗਰੀਬਾਂ ਨੂੰ, ਲੋਕਾਂ ਨੂੰ ਇਨਸਾਫ ਲੈਣ ਵਾਸਤੇ ਹਰ ਪਾਸੇ ਹਰ ਪੱਖੋਂ ਮੋਰਚਾ ਤਿਆਰ ਬਰ ਤਿਆਰ ਬੈਠਿਆ। ਤੇ ਮੈਂ ਇਦਾਂ ਹੀ ਕਹਿੰਦਾ ਹੋਇਆ ਤੁਹਾਡੇ ਰਾਹੀਂ ਇਹ ਚੇਤਾਵਨੀ ਦਿੰਦੇ ਆ ਇੱਕ ਹਫ਼ਤੇ ਦੀ, ਜੇਕਰ ਹਫ਼ਤੇ 'ਚ ਨਹੀਂ ਇਹ ਕਾਰਵਾਈ ਹੁੰਦੀ ਤਾਂ ਬੁੱਧਵਾਰ ਨੂੰ ਗਿਆਰਾਂ ਫੇਸ ਥਾਣੇ ਦੇ ਮੂਹਰੇ ਬੀਬੀ ਆਪਣੇ ਪਰਿਵਾਰ ਲੈ ਕੇ ਬੈਠੂਗੀ। ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਿਹੜਾ ਧਰਨਾ ਚੱਲਦਾ ਰਹੂਗਾ, ਜਿਹੜਾ ਪਿੱਟ ਸਿਆਪਾ ਗਿਆਰਾਂ ਫੇਸ ਦੀ ਪੁਲਿਸ ਦਾ ਹੋਊਗਾ, ਜਿਸ ਦੀ ਰਿਕਾਰਡਿੰਗ ਤੁਹਾਨੂੰ ਅੱਜ ਦੇ ਰਹੇ ਹਾਂ, ਉਹ ਖਬਰ 'ਚ ਚੱਲ ਜੂਗੀ ਵੀ ਸੋਨੀਆ ਰਾਣੀ ਕੀ ਕਹਿ ਰਹੀ ਹੈ, ਅੱਗੇ ਜਿਹੜਾ ਥਾਣੇਦਾਰ ਹੈ, ਤਫਤੀਸ਼ੀ ਅਫਸਰ ਹੈ, ਉਹ ਕੀ ਕਹਿ ਰਿਹਾ, ਉਹ ਤੁਹਾਡੀ ਰਿਕਾਰਡਿੰਗ ਤੁਹਾਨੂੰ ਸਾਹਮਣੇ ਤੁਹਾਡੇ ਦਿਖਾ ਦਾਂਗੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਸੋਨੀਆ ਰਾਣੀ ਨੂੰ ਇਨਸਾਫ ਨਿਆਂ ਦਿਵਾਉਣ ਵਾਸਤੇ ਗਿਆਰਾਂ ਫੇਸ ਥਾਣੇ ਦੇ ਮੂਹਰੇ ਬੁੱਧਵਾਰ ਨੂੰ ਸੱਤ ਤਰੀਕ ਨੂੰ ਗਿਆਰਾਂ ਵਜੇ ਥਾਣੇ ਤੇ ਗਿਆਰਾਂ 'ਚ ਪਹੁੰਚੋ। ਜਿਹੜੀਆਂ ਵੀ ਬੀਬੀਆਂ ਦੀਆਂ ਮਦਦ ਕਰ ਸਕਦੀਆਂ, ਉਸ ਬੱਚੇ ਨੂੰ ਜਿਹੜੀ ਪੀੜਤ ਔਰਤ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਉਹਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਮੈਨੂੰ ਇਵ ਨਾ ਇਨਸਾਫ ਮਿਲਿਆ ਜੀ, ਮੈਂ ਸੱਤ ਤਰੀਕ ਨੂੰ ਬੁੱਧ- ਦਿਨ ਬੁੱਧਵਾਰ ਨੂੰ ਆਪਣੀ ਬੱਚੀਆਂ ਦੋਵੇਂ ਜਿਨ੍ਹਾਂ ਦੀ ਮਾਰ ਕੁੱਟ ਹੋਈ ਹੈ, ਮੈਂ ਆਪਣੀ ਦੋਨੇ ਬੱਚੀਆਂ ਨੂੰ ਉੱਥੇ ਲੈ ਕੇ ਅੱਠ ਗਿਆਰਾਂ ਵਜੇ ਸਾ- ਥਾਣੇ ਦੇ ਮੂਹਰੇ ਬੈਠੂੰਗੀ। ਇਹਨਾਂ ਨੂੰ ਭੁੱਖੀਆਂ ਭੁੱਖ ਹੜਤਾਲ ਤੇ ਹੀ ਬਿਠਾਵਾਂਗੀ ਜਦ ਤੱਕ ਮੈਨੂੰ ਇਨਸਾਫ ਨਹੀਂ ਮਿਲੇਗਾ। ਪਹਿਲਾਂ ਵੀ ਮੈਨੂੰ ਸਰਕਾਰਾਂ ਨੇ ਵਾਅਦੇ ਕਰਕੇ, ਪੁਲਿਸ ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਵਾਅਦੇ ਕਰਕੇ, ਵੱਡੇ ਵੱਡੇ ਵਾ- ਵਾਅਦੇ ਕਰਕੇ ਮੈਨੂੰ ਉਹ ਪੂਰਾ ਕੋਈ ਵਾਅਦਾ ਪੂਰਾ ਨਹੀਂ ਕਰਿਆ ਜੀ। ਹੁਣ ਵੀ ਜੇ ਮੈਨੂੰ ਨਾ ਇਨਸਾਫ ਮਿਲਿਆ ਜੀ, ਆਪਣੀਆਂ ਬੇਟੀਆਂ, ਦੋਨੇ ਬੇਟੀਆਂ ਨੂੰ ਉੱਥੇ ਭੁੱਖ ਹੜਤਾਲ ਤੇ ਬਿਠਾਵਾਂਗੀ ਜੀ, ਜੇ ਮੈਨੂੰ ਮੇਰਾ ਮੈਨੂੰ ਇਨਸਾਫ ਨਾ ਮਿਲਿਆ ਜੀ। ਬਾਕੀ ਬਾਕੀ ਮੈਂ ਜੀ ਹੁਣ ਸਰਕਾਰਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦੀ ਹੈਗੀ, ਜਿਨ੍ਹਾਂ ਨੇ ਪਹਿਲਾਂ ਵੀ ਮੇਰੇ ਦੋ ਗਿਆਰ੍ਹਵੇਂ ਮਹੀਨੇ ਦੀ ਸਤਾ ਤੇਰ੍ਹਾਂ ਤਰੀਕ ਨੂੰ ਸਾਥ ਦਿੱਤਾ ਜੀ, ਜਿਵੇਂ ਬੇਟੇ ਦੀ, ਉਵੇਂ ਹੀ ਮੇਰਾ ਸਾਥ ਦੇਣ ਜੀ।
ਨੂੰ।
ਮੈਂ ਬੇਨਤੀ ਕਰਦੀ ਹਾਂ ਜੀ, ਜਿਨ੍ਹਾਂ ਨੇ ਮੇਰਾ ਸਾਥ ਪਹਿਲਾਂ ਦਿਆ ਜੀ, ਹੁਣ ਵੀ ਮੇਰਾ ਸਾਥ ਦੇਣ ਜੀ। ਮੈਂ ਗਿਆਰਾਂ ਗਿਆਰਾਂ ਵਜੇ ਜੀ ਇੱਥੇ ਬੁੱਧਵਾਰ ਨੂੰ ਜੀ
ਗਿਆਰਾਂ ਵਜੇ ਸਾਈਕਲ ਥਾਣੇ, ਗਿਆਰਾਂ ਵਜੇ ਥਾਣੇ
ਗਿਆਰਾਂ ਵਜੇ ਥਾਣੇ ਦੇ ਮੂਹਰੇ ਬੈਠਾਂਗੀ ਜੀ ਆਪਣੇ ਦੋਨੇ ਬੇਟੀਆਂ ਨੂੰ ਲੈ ਕੇ ਜੀ, ਕਿਉਂਕਿ ਮੇਰੀ ਪੰਜ ਤਰੀਕ ਗਵਾਹੀ ਹੈ ਜੀ ਕੇਸ ਦੀ। ਮੇਰਾ ਪੂਰਾ ਹੀ ਡੋ- ਪੂਰੇ ਹੀ ਡਾਕੂਮੈਂਟ ਉਹਦੇ ਵਿੱਚ ਨੇ ਜੀ ਫੋਨ ਦੇ। ਜੇ ਮੈਨੂੰ ਹੁਣ ਫੋਨ ਨਾ ਮਿਲਿਆ ਜੀ, ਮੇਰਾ ਮੈਨੂੰ ਇਨਸਾਫ ਨਾ ਮਿਲਿਆ ਜੀ, ਤਾਂ ਮੈਂ ਉੱਥੇ ਹੀ ਬੈਠਾਂਗੀ ਜੀ ਜਿੰਨੇ ਦਿਨ, ਚਾਹੇ ਜਿੰਨੇ ਮਰਜ਼ੀ ਦਿਨ ਮੈਨੂੰ ਉੱਥੇ ਬੈਠਣਾ ਪਵੇ ਜੀ ਇਨਸਾਫ ਪਾਉਣ ਵਾਸਤੇ, ਜੇ ਮੈਨੂੰ ਹੁਣ ਵੀ ਇਨਸਾਫ ਨਾ ਮਿਲਿਆ ਜੀ।
ਜਿਹੜਾ ਚੋਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨਿਹੰਗ ਜਥੇਬੰਦੀਆਂ ਨੂੰ, ਸਾਰੇ ਭਰਾਵਾਂ ਨੂੰ, ਸਮਾਜ ਸੇਵਕਾਂ ਨੂੰ ਬੇਨਤੀ ਕਰਦਾ ਕਿ ਇਹ ਬੀਬੀ ਦਾ ਸਾਥ ਦਿਓ। ਇਹ ਬੀਬੀ ਬਹੁਤ ਸਤਾਈ ਹੋਈ ਹੈ ਪਹਿਲਾਂ ਹੀ, ਕਿਉਂਕਿ ਇੱਕ ਦਾ ਇਹਦਾ ਬੱਚ- ਨੌਜਵਾਨ ਬੱਚਾ ਮਾਰਿਆ ਗਿਆ, ਉਹ ਇੱਕੋ ਕਮਾਉਣ ਵਾਲਾ ਬੱਚਾ ਸੀ, ਉਹ ਮਾਰ ਦਿੱਤਾ ਗਿਆ ਸੀ। ਤੇ ਜਿੰਨੇ ਵੀ ਉਸ ਟਾਈਮ ਜਥੇਬੰਦੀਆਂ, ਸਿੰਘ ਸਾਹਿਬਾਨ, ਨਿਹੰਗ ਜਥੇਬੰਦੀਆਂ, ਸਾਰੇ ਇਹਨਾਂ ਨੇ ਸਾਥ ਦਿੱਤਾ ਤੇ ਹੁਣ ਵੀ ਦਿਆ ਜਾਵੇ। ਬਾਕੀ ਰਹੀ ਮੋਬਾਈਲ ਦੀ ਗੱਲ, ਜਿਹੜਾ ਮੋਬਾਈਲ ਹੈ ਜੀ ਉਹ ਬਹੁਤ ਹੀ ਕੀਮਤੀ ਮੋਬਾਈਲ ਹੈ, ਉਹਦੇ ਵਿੱਚ ਸਾਰੇ ਡਾਕੂਮੈਂਟਸ ਬੀਬੀ ਦੇ, ਉਹ ਬੱਚੇ ਦੇ ਵੀ ਸਾਰੇ ਉਹਦੇ ਵਿੱਚ ਇਨਵੋਲਵ ਹੈ ਤੇ ਜਾਣ ਬੁੱਝ ਕੇ ਨਹੀਂ ਦੇ ਦਿੱਤੇ ਜਾ ਰਿਹਾ ਮੋਬਾਈਲ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਇਹਦਾ ਮੋਬਾਈਲ ਦਿੱਤਾ ਜਾਵੇ ਤਾਂ ਕਿ ਉਹਦੇ ਵਿੱਚ ਜ਼ਰੂਰੀ ਜ਼ਰੂਰੀ ਡਾਕੂਮੈਂਟਸ ਉਹਨਾਂ ਦਾ ਇਹਨੂੰ ਫਾਇਦਾ ਹੋ ਸਕੇ। ਬਾਕੀ ਬੇਨਤੀ ਹੈ ਕਿ ਬੀਬੀ ਬਹੁਤ ਹੀ ਸਤਾਈ ਹੋਈ ਹੈ, ਇਹ ਕੁਝ ਵੀ ਕਰ ਸਕਦੀ ਹੈ। ਇਹਦੇ ਬੱਚੇ ਬੱਚਿਆਂ ਨੂੰ ਕੁੱਟਿਆ ਗਿਆ, ਇਹਨੂੰ ਕੁੱਟਿਆ ਗਿਆ, ਬਹੁਤ ਵਿਚਾਰੀ ਨਿਆਂ ਨਿਆਂ ਦੀ ਦਰ ਅ, ਠੋਕਰਾਂ ਖਾ ਰਹੀ ਹੈ। ਫਿਰ ਕਹਿੰਦੇ ਕੁੰਭੜਾ ਸਾਹਿਬ ਕੋਲ ਆਉਂਦੇ ਆ, ਜਿਹੜੇ ਸਤਾਏ ਹੋਏ ਲੋਕ ਜਿਹੜੇ ਕੁੰਭੜਾ ਸਾਹਿਬ ਕੋਲ ਨਾ ਆਉਣ ਫਿਰ ਕਿੱਥੇ ਜਾਣ? ਤੁਸੀਂ ਤਾਂ ਲੋਕ ਇਹਨਾਂ ਦੀ ਸੁਣਵਾਈ ਕਰਦੇ ਨਹੀਂ ਤੇ ਕੁੰਭੜਾ ਕੋਲ ਕੁੰਭੜਾ ਸਾਹਿਬ ਕੋਲ ਨਾ ਆਉਣ, ਹੋਰ ਕਿੱਥੇ ਜਾਣ? ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਜੀ। ਸੋ ਮੇਰੀ ਹੱਥ ਬੰਨ੍ਹ ਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਸ ਬੀਬੀ ਦਾ ਵਿਚਾਰੇ ਦਾ ਬਹੁਤ ਟਾਈਮ ਲੰਘ ਚੁੱਕਾ, ਬਹੁਤ ਇਹ ਦੁੱਖ ਝੱਲ ਰਹੀ ਹੈ ਤੇ ਇਹਦਾ ਸਾਥ ਦਿੱਤਾ ਜਾਵੇ। ਸੱਤ ਤਰੀਕ ਦਿਨ ਬੁੱਧਵਾਰ ਨੂੰ ਇਹ ਥਾਣੇ ਦੇ ਬਾਹਰ ਬੈਠੇਗੀ ਆਪਣੇ ਪਰਿਵਾਰ ਨੂੰ ਲੈ ਕੇ, ਉੱਥੇ ਕੁਝ ਵੀ ਹੋ ਸਕਦਾ ਜੀ, ਉਹ ਸਾਰਾ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ। ਜੈ ਭੀਮ, ਜੈ ਭਾਰਤ।
ਮੈਂ ਮਾਸਟਰ ਬਨਵਾਰੀ ਲਾਲ, ਆਗੂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ, ਸਰਕਾਰ ਨੂੰ ਇਹ ਬੇਨਤੀ ਕਰਨਾ ਔਰ ਉੱਥੋਂ ਦਾ ਜਿਹੜਾ ਥਾਣਾ ਹੈ ਮੌਜੂਦਾ ਗਿਆਰਾਂ ਫੇਸ ਵਾਲਾ, ਉੱਥੋਂ ਦਾ ਜਿਹੜਾ ਤਫਤੀਸ਼ੀ ਆਫੀਸਰ ਆ, ਜਿਹਦੇ ਕੋਲ ਇਹ ਸੋਨੀਆ ਰਾਣਾ ਦਾ ਕੇਸ ਆ, ਉਸ ਕੇਸ ਨੂੰ ਜਲਦੀ ਤੋਂ ਜਲਦੀ ਹੱਲ ਕਰੇ। ਜੇ ਇਹ ਕੇਸ ਸੱਤ ਤਰੀਕ ਤੱਕ ਹੱਲ ਨਾ ਹੋਇਆ ਤੇ ਇਹ ਬੀਬੀ ਜਿਹੜੀ ਹੈ ਆਪਣੇ ਬੱਚਿਆਂ ਦੇ ਸਮੇਤ ਥਾਣੇ ਦੇ ਬਾਹਰ ਧਰਨਾ ਦੇਵੇਗੀ ਔਰ ਬਾਕੀ ਜਥੇਬੰਦੀਆਂ ਇਹਦਾ ਸਾਥ ਦੇਣਗੀਆਂ, ਓਨੇ ਚਿਰ ਤੱਕ ਇਹਦਾ ਸਾਥ ਦੇਣਗੀਆਂ ਜਿੰਨੇ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਹ ਕੋਈ ਕੇਸ ਇੰਨਾ ਕੋਈ ਤ- ਉਲਝਣ ਵਾਲਾ ਤੇ ਹੈ ਨਹੀਂ ਕਿ ਜਿਹੜਾ ਸੁਲਝਾਇਆ ਨਾ ਸਕੇ। ਇਹ ਕੇਸ ਤੇ ਦਸ ਪੰਦਰਾਂ ਮਿੰਟਾਂ 'ਚ ਸੁਲਝਾਇਆ ਜਾ ਸਕਦਾ ਜੇਕਰ ਸਰਕਾਰ, ਜੇਕਰ ਪੁਲਿਸ ਚਾਹਵੇ ਤਾਂ। ਇਸ ਲਈ ਪੁਲਿਸ ਨੂੰ ਇਹ ਬੇਨਤੀ ਹੈ ਕਿ ਇਸ ਰੌਲਾ ਗੋਲਾ ਪਾਉਣ ਤੋਂ ਪਹਿਲਾਂ ਹੀ ਇਹਦਾ ਕੇਸ ਹੱਲ ਕੀਤਾ ਜਾਵੇ। ਜੇ ਹੱਲ ਨਾ ਕੀਤਾ ਤੇ ਰੌਲਾ ਪਏਗਾ, ਰੌਲਾ ਪਾਉਣ ਨਾਲ ਪੁਲਿਸ ਦੀ ਬੇਇੱਜ਼ਤੀ ਹੁੰਦੀ ਆ ਔਰ ਆਮ ਲੋਕਾਂ ਦਾ ਜਿਹੜਾ ਵਾ ਉਹ ਟਾਈਮ ਵੇਸਟ ਹੁੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।